ਅੱਜ ਦੇ ਰਾਵਣ ਜਿਹੜੇ ਅੱਜ ਦੇ ਲੋਕ ਦੋਖੀ ਲੋਕ ਨੇ, ਉਹ ਭਗਵੰਤ ਮਾਨ ਵਰਗੇ ਉਹਦੀ ਟੀਮ ਹੈ, ਸਿੱਖਿਆ ਮੰਤਰੀ ਵਰਗੇ ਹੈ, ਸਿਹਤ ਮੰਤਰੀ ਵਰਗੇ ਹੈ, ਇੱਥੋਂ ਦੇ ਮਨੀਸ਼ ਸਿਸੋਦੀਆ, ਕੇਜਰੀਵਾਲ ਵਰਗੇ ਹੈ, ਜਿਹੜੇ ਪੰਜਾਬ ਦੀ ਸੰਪਤੀ ਦੀ ਲੁੱਟ ਕਰ ਰਹੇ ਆ, ਸਾਡੇ ਪੰਜਾਬ ਦੇ ਖਜ਼ਾਨਿਆਂ ਨੂੰ ਲੁੱਟ ਰਹੇ ਆ, ਤਾਂ ਕਰਕੇ ਅਸੀਂ ਉਹਨਾਂ ਦਾ ਪੁਤਲਾ ਫੂਕ ਰਹੇ ਆ। ਬਦਲਾਅ ਲਿਆਵਾਂਗੇ, ਅਸੀਂ ਵਿਦੇਸ਼ਾਂ ਨੂੰ ਸੱਦ ਕੇ ਨੌਕਰੀਆਂ ਦੇ ਦਾਂਗੇ। ਇੱਥੇ ਸਾਡੇ ਨੌਜਵਾਨ ਖੁਦਕੁਸ਼ੀਆਂ ਕਰਦੇ ਆ, ਕੱਚਾ ਅਧਿਆਪਕ ਖੁਦਕੁਸ਼ੀ ਕਰ ਗਿਆ ਸੰਗਰੂਰ ਮੁੱਖ ਮੰਤਰੀ ਦੇ ਕੋਠੀ ਤੋਂ ਬਿਲਕੁਲ ਦੋ ਚਾਰ ਦਸ ਕਿਲੋਮੀਟਰ ਤੇ ਹੀ। ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਿਰਫ ਕਾਗਜ਼ਾਂ 'ਚ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਕੋਈ ਭਰਤੀ ਨਹੀਂ ਕੀਤੀ, ਕੋਈ ਰੁਜ਼ਗਾਰ ਨਹੀਂ ਦਿੱਤਾ, ਕੋਈ ਪੋਸਟਾਂ ਨਹੀਂ ਨਵੀਆਂ ਦਿੱਤੀਆਂ, ਪੁਰਾਣੀਆਂ ਦਿੱਤੀਆਂ ਰੱਦ ਕੀਤੀਆਂ ਨੇ। ਜੇ ਇਹੀ ਹਾਲਾਤ ਰਹੇ ਤਾਂ ਦੀਵਾਲੀ ਵੀ ਆਉਂਦੀ ਹੈ, ਲੋਹੜੀ ਵੀ ਆਉਂਦੀ ਹੈ, ਛੱਬੀ ਜਨਵਰੀ ਵੀ ਆਉਂਦਾ ਹੈ। ਹਜੇ ਡੇਢ ਸਾਲ ਪਏ ਹੈ। ਪਹਿਲੇ ਦੋ ਤਿੰਨ ਸਾਲ ਤੁਹਾਨੂੰ ਅਸੀਂ ਨਰਮਾਈ ਨਾਲ ਦੱਸਤਾ, ਮਿੰਨਤਾਂ ਤਰਲੇ ਕਰਕੇ ਦੱਸਤਾ ਕਿ ਲੋਕ ਪੰਜਾਬ ਦੇ ਤੁਹਾਡੇ ਮਿੰਨਤਾਂ ਤਰਲੇ ਕਰਦੇ ਆ ਜਿਨ੍ਹਾਂ ਨੇ ਤੁਹਾਨੂੰ ਸੱਤਾ ਸੌਂਪੀ ਹੈ, ਤਾਂ ਫਿਰ ਅਗਲਾ ਡੇਢ ਸਾਲ ਪਿਆ, ਉਹ ਫਿਰ ਦੂਜਾ ਰਸਤਾ ਵੀ ਹੁੰਦਾ। ਜਿਵੇਂ ਆਪ ਹੀ ਕਹਿੰਦੇ ਸੀ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਕਿ ਅਸੀਂ ਉਹਨਾਂ ਨੂੰ ਆਪਣਾ ਮੱਤ ਦਿੱਤਾ ਤੇ ਉਹ ਮੱਤ ਤੇ ਖਰੇ ਨਹੀਂ ਉਤਰੇ। ਕਿ ਇਦੂੰ ਵੱਡੀ ਕੋਈ ਲਾਹਨਤ ਹੋ ਹੀ ਨਹੀਂ ਸਕਦੀ ਕਿ ਲੋਕਾਂ ਦੀ ਕਚਹਿਰੀ 'ਚ ਖੜ ਕੇ, ਬਾਬੇ ਬਕਾਲੇ ਦੀ ਧਰਤੀ ਤੇ ਖੜ ਕੇ ਵਾਅਦੇ ਕੀਤੇ ਹੋਣ, ਇਹ ਕਿਹਾ ਹੋਵੇ ਕੋਈ ਧਰਨੇ ਨਹੀਂ ਲਾਉਣ ਦੀ ਲੋੜ ਪੈਣੀ, ਇਹ ਕਿਹਾ ਹੋਵੇ ਕਿ ਟੈਂਕੀਆਂ ਤੇ ਚੜ੍ਹਨ ਦੀ ਲੋੜ ਪੈਣੀ ਨਹੀਂ ਪੈਣੀ, ਤੇ ਉਹ ਸਾਰਾ ਕੁਝ ਹੋ ਰਿਹਾ ਹੋਵੇ ਤਾਂ ਗੁੱਸਾ ਤਾਂ ਪੰਜਾਬ ਦੇ ਲੋਕਾਂ ਨੂੰ ਆ ਰਿਹਾ। ਅਸੀਂ ਵਾਰ-ਵਾਰ ਚੈਲੰਜ ਕਰਦੇ ਹਾਂ ਕਿ ਆ ਕੇ ਖੜ ਕੇ ਦੇਖੋ, ਜਨਤਕ ਡਿਬੇਟ ਕਰਾ ਲਓ, ਜਿੱਥੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵੋਟਰ ਸਪੋਰਟਰ ਖੜੇ ਹੋਣ, ਉਹਨਾਂ ਦੇ ਮੰਤਰੀ ਵਿਧਾਇਕ ਅਫਸਰਸ਼ਾਹੀ ਖੜੀ ਹੋਵੇ, ਸਾਨੂੰ ਉੱਥੇ ਹਰਾ ਦੇਣ, ਅਸੀਂ ਮੰਨ ਮੰਨ ਲਾਂਗੇ। ਸੋਸ਼ਲ ਮੀਡੀਆ ਤੇ ਅਸੀਂ ਮੀਡੀਆ 'ਚ ਮਾਫੀ ਮੰਗਾਂਗੇ ਕਿ ਦੇਖੋ ਜੀ ਮਾਸਟਰ ਤਾਂ ਇੰਨੇ ਇਸ਼ਤਿਹਾਰ ਦਿੱਤੇ, ਦੇਖੋ ਜੀ ਈਟੀਟੀ ਦਾ ਇੰਨੀ ਭਰਤੀ ਦੇਤੀ, ਲੈਕਚਰਾਰ ਦੀ ਤਾਂ ਇੰਨੀ ਭਰਤੀ ਦੇਤੀ, ਜਿਹੜਾ ਆਰਟ ਐਂਡ ਕਰਾਫਟ ਦੀ ਤਾਂ ਇੰਨੀਆਂ ਭਰਤੀਆਂ ਦੇਤੀਆਂ, ਉਮਰ ਹੱਦ ਛੋਟ ਦੇਤੀ, ਪਚਵੰਜਾ ਪਰਸੈਂਟ ਤਾਂ ਰੱਦ ਕਰਤੀ, ਅਸੀਂ ਮਾਫੀਆਂ ਮੰਗ ਲਾਂਗੇ।
ਅੱਜ ਦੁਸ਼ਹਿਰੇ ਦਾ ਤਿਉਹਾਰ ਤੇ ਅੱਜ ਅਸੀਂ ਸੰਗਰੂਰ ਦੇ ਵਿੱਚ ਖੜੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸ਼ਹਿਰ ਦੇ ਵਿੱਚ, ਜਿੱਥੇ ਅੱਜ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲਿਆਂ ਨੂੰ ਫੂਕਿਆ ਜਾਣਾ, ਤਾਂ ਉੱਥੇ ਹੀ ਅੱਜ ਵੱਖਰਾ ਦੁਸ਼ਹਿਰਾ ਸੰਗਰੂਰ ਦੇ ਵਿੱਚ ਮਨਾਇਆ ਜਾਣਾ ਆ। ਇਹ ਦੁਸ਼ਹਿਰਾ ਰਾਵਣ ਦੇ ਰੂਪ ਦੇ ਵਿੱਚ ਭਗਵੰਤ ਸਿੰਘ ਮਾਨ ਦਾ ਪੁਤਲਾ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵੱਲੋਂ ਉਸ ਨੂੰ ਅੱਗ ਜਿਹੜੀ ਆ ਉਹ ਲਾਈ ਜਾਣੀ ਆ। ਮੇਰੇ ਨਾਲ ਸੁਖਮਿੰਦਰ ਢਿਲਵਾਂ ਹੋਣਗੇ, ਗੱਲਬਾਤ ਕਰਾਂਗੇ। ਇਹ ਵੱਖਰਾ ਦੁਸ਼ਹਿਰਾ ਅੱਜ ਤੁਸੀਂ ਮਨਾ ਰਹੇ ਹੋ ਸੰਗਰੂਰ ਦੇ ਵਿੱਚ, ਉਹ ਵੀ ਮੌਜੂਦਾ ਮੁੱਖ ਮੰਤਰੀ ਦੇ ਪੁਤਲੇ ਦੇ ਰੂਪ ਦੇ ਵਿੱਚ, ਕਾਰਨ ਕੀ ਹੈ?
ਵੱਖਰਾ ਨਹੀਂ, ਅਸਲ 'ਚ ਮੈਨੂੰ ਲੱਗਦਾ ਮਨਾਉਣਾ ਹੀ ਇਹ ਚਾਹੀਦਾ। ਜਿਹੜੇ ਲੋਕ ਇਤਿਹਾਸ ਮਿਥਿਹਾਸ ਵਾਲੇ ਮਨਾ ਰਹੇ ਹੈ, ਇਸ ਗੱਲ ਦਾ ਮੰਥਨ ਕਰਨਾ ਚਾਹੀਦਾ ਕਿ ਅਸਲ ਦੇ ਵਿੱਚ ਅੱਜ ਬਦੀ ਦਾ ਪ੍ਰਤੀਕ ਕੌਣ ਨੇ। ਅਜੋਕੇ ਸਮੇਂ ਦੇ ਵਿੱਚ ਬਦੀ ਦਾ ਪ੍ਰਤੀਕ ਸਾਡੇ ਸਮਾਜ ਦੇ ਵਿੱਚ, ਸਾਡੇ ਵੱਖ-ਵੱਖ ਢਾਂਚਿਆਂ ਦੇ ਵਿੱਚ, ਸਿੱਖਿਆ ਢਾਂਚੇ, ਸਿਹਤ ਢਾਂਚੇ ਦੇ ਵਿੱਚ ਕਿਹੜੇ ਨੇ, ਕਿਹੜੇ ਉਹ ਪੋਲਿਊਟਡ ਲੋਕ ਹੈ, ਉਹਨਾਂ ਦੇ ਪੁਤਲੇ ਫੂਕ ਕੇ ਮਨਾਉਣਾ ਚਾਹੀਦਾ। ਤੇ ਤਾਂ ਕਰਕੇ ਅਸੀਂ ਅੱਜ ਪੰਜਾਬ ਦੇ ਵਿੱਚ, ਕਿਉਂਕਿ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਿਰਫ ਕਾਗਜ਼ਾਂ 'ਚ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਕੋਈ ਭਰਤੀ ਨਹੀਂ ਕੀਤੀ, ਕੋਈ ਰੁਜ਼ਗਾਰ ਨਹੀਂ ਦਿੱਤਾ, ਕੋਈ ਪੋਸਟਾਂ ਨਹੀਂ ਨਵੀਆਂ ਦਿੱਤੀਆਂ, ਪੁਰਾਣੀਆਂ ਦਿੱਤੀਆਂ ਰੱਦ ਕੀਤੀਆਂ ਨੇ। ਤਾਂ ਇਹ ਗੱਲ ਲੋਕਾਂ ਨੂੰ ਦੱਸਣ ਵਾਸਤੇ ਕਿ ਸਾਡੇ ਨਾਲ ਬੈਠ ਕੇ ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ, ਵਿਧਾਇਕ, ਕੋਈ ਪ੍ਰਸ਼ਾਸਨਿਕ ਅਧਿਕਾਰੀ ਡਿਬੇਟ ਕਰੇ, ਅਸੀਂ ਇਸ ਗੱਲ ਤੇ ਡਿਫੀਟ ਕਰਾਂਗੇ, ਹਰਾਵਾਂਗੇ ਕਿ ਪੰਜਾਬ ਦੇ ਵਿੱਚ ਕੋਈ ਭਰਤੀ ਨਹੀਂ ਕੀਤੀ, ਕੋਈ ਨਵਾਂ ਇਸ਼ਤਿਹਾਰ ਨਹੀਂ ਦਿੱਤਾ। ਤਾਂ ਇਸ ਗੱਲ ਦਾ ਚੈਲੰਜ ਲੈ ਕੇ ਅਸੀਂ ਅੱਜ ਆਏ ਹਾਂ ਕਿ ਅਸਲ ਵਿੱਚ ਅੱਜ ਦੇ ਰਾਵਣ ਜਿਹੜੇ ਅੱਜ ਦੇ ਲੋਕ ਦੋਖੀ ਲੋਕ ਨੇ, ਉਹ ਭਗਵੰਤ ਮਾਨ ਵਰਗੇ ਉਹਦੀ ਟੀਮ ਹੈ, ਸਿੱਖਿਆ ਮੰਤਰੀ ਵਰਗੇ, ਸਿਹਤ ਮੰਤਰੀ ਵਰਗੇ ਹੈ, ਇੱਥੋਂ ਦੇ ਮਨੀਸ਼ ਸਿਸੋਦੀਆ ਕੇਜਰੀਵਾਲ ਵਰਗੇ ਹੈ, ਜਿਹੜੇ ਪੰਜਾਬ ਦੀ ਸੰਪਤੀ ਦੀ ਲੁੱਟ ਕਰ ਰਹੇ ਆ, ਸਾਡੇ ਪੰਜਾਬ ਦੇ ਖਜ਼ਾਨਿਆਂ ਨੂੰ ਲੁੱਟ ਰਹੇ ਆ, ਤਾਂ ਕਰਕੇ ਅਸੀਂ ਉਹਨਾਂ ਦਾ ਪੁਤਲਾ ਫੂਕ ਰਹੇ
ਤੇ ਫਿਰ ਉਹਨਾਂ ਦੇ ਸ਼ਹਿਰ ਦੇ ਵਿੱਚ ਆ, ਜੇ ਕਿਤੇ ਮੁੱਖ ਮੰਤਰੀ ਸਾਹਿਬ ਗੁੱਸਾ ਕਰਕੇ ਮੇਰੇ ਸ਼ਹਿਰ ਦੇ ਵਿੱਚ ਆ ਕੇ ਮੇਰੇ ਪੁਤਲੇ, ਉਹ ਵੀ ਰਾਵਣ ਦੇ ਰੂਪ ਦੇ ਵਿੱਚ, ਮੇਘਨਾਥ ਦੇ ਰੂਪ ਦੇ ਵਿੱਚ ਸਾਡੇ ਲੀਡਰਾਂ ਦੇ ਪੁਤਲੇ, ਕੁੰਭਕਰਨ ਦੇ ਰੂਪ ਦੇ ਵਿੱਚ ਸਾਡੇ ਲੀਡਰਾਂ ਦੇ ਪੁਤਲੇ ਫੂਕੇ ਜਾ ਰਹੇ ਨੇ।
ਹਾਂ। ਗੁੱਸਾ ਸਾਨੂੰ ਕਰਨਾ ਚਾਹੀਦਾ ਕਿ ਅਸੀਂ ਉਹਨਾਂ ਨੂੰ ਆਪਣਾ ਮੱਤ ਦਿੱਤਾ ਤੇ ਉਹ ਮੱਤ ਤੇ ਖਰੇ ਨਹੀਂ ਉਤਰੇ। ਇਹ ਤਾਂ ਜੇ ਕਰਦੇ ਆ ਤਾਂ ਫਿਰ ਬਹੁਤ ਵੱਡੀ ਬੇਸ਼ਰਮੀ ਤੇ ਲਾਹਨਤ ਵਾਲੀ ਗੱਲ ਹੈ ਕਿ ਇਦੂੰ ਵੱਡੀ ਕੋਈ ਲਾਹਨਤ ਹੋ ਹੀ ਨਹੀਂ ਸਕਦੀ ਕਿ ਲੋਕਾਂ ਦੀ ਕਚਹਿਰੀ 'ਚ ਖੜ੍ਹ ਕੇ, ਬਾਬੇ ਬਕਾਲੇ ਦੀ ਧਰਤੀ ਤੇ ਖੜ੍ਹ ਕੇ ਵਾਅਦੇ ਕੀਤੇ ਹੋਣ, ਇਹ ਕਿਹਾ ਹੋਵੇ ਕੋਈ ਧਰਨੇ ਨਹੀਂ ਲਾਉਣ ਦੀ ਲੋੜ ਪੈਣੀ, ਇਹ ਕਿਹਾ ਹੋਵੇ ਕਿ ਟੈਂਕੀਆਂ ਤੇ ਚੜ੍ਹਨ ਦੀ ਲੋੜ ਪੈਣੀ ਨਹੀਂ ਪੈਣੀ, ਤੇ ਉਹ ਸਾਰਾ ਕੁਝ ਹੋ ਰਿਹਾ ਹੋਵੇ ਤਾਂ ਗੁੱਸਾ ਤਾਂ ਪੰਜਾਬ ਦੇ ਲੋਕਾਂ ਨੂੰ ਆ ਰਿਹਾ। ਉਹਨਾਂ ਦੇ ਉਹ ਤਾਂ ਸਗੋਂ ਪੰਜਾਬ ਦੇ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋ ਰਹੇ ਨੇ। ਅੱਜ ਹਾਲਾਤ ਇਹ ਹੈ ਕਿ ਪੰਜਾਬ ਦੇ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋ ਰਹੇ ਨੇ ਉਹ ਜੀ।
ਤੁਸੀਂ ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਦੇ ਵਿੱਚ ਹੀ ਪ੍ਰੋਟੈਸਟ ਕਰਦੇ ਹੋ, ਉਸ ਤੋਂ ਬਾਅਦ ਵੀ ਉਦੋਂ ਵੀ ਤੁਹਾਨੂੰ ਜਿਹੜੀਆਂ ਮੀਟਿੰਗਾਂ ਮਿਲਦੀਆਂ ਨੇ, ਉਹ ਮੀਟਿੰਗਾਂ ਮਿਲਦੀਆਂ, ਉਹਨਾਂ ਮੀਟਿੰਗਾਂ ਦੇ ਵਿੱਚ ਧਰਵਾਸਾ ਕੀ ਦਿੱਤਾ ਜਾਂਦਾ? ਕੋਈ ਗੱਲ ਕਿਸੇ ਸਿਰ ਪੈਰ ਲੱਗਦੀ ਹੈ ਜਾਂ ਨਹੀਂ ਲੱਗਦੀ?
ਅਸੀਂ ਕਿਹਾ ਸੀ ਕਿ ਗੱਦੀ ਤੇ ਬੈਠਣ ਵਾਲੇ ਲੋਕ ਬਦਲਦੇ ਆ, ਜਿਹੜੀ ਪਿੱਛੇ ਬਿਊਰੋਕ੍ਰੇਸੀ ਬੈਠੀ ਆ ਉਹੀ ਹੈ। ਤਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਦੀਆਂ ਨੀਤੀਆਂ ਸੀ, ਉਸ ਤੋਂ ਵੀ ਮਾੜੀਆਂ ਨੀਤੀਆਂ ਸਾਡੇ ਤੇ ਥੋਪੀਆਂ ਜਾ ਰਹੀਆਂ। ਪਹਿਲੀ ਗੱਲ ਤਾਂ ਪਿਛਲੇ ਸਮਿਆਂ ਦੇ ਵਿੱਚ ਸਾਨੂੰ ਇਸ ਗੱਲ ਦਾ ਕਿਤੇ ਨਾ ਕਿਤੇ ਹੁਣ ਪਤਾ ਲੱਗਦਾ ਕਿ ਸਰਕਾਰਾਂ ਮੀਟਿੰਗਾਂ ਕਰ ਲੈਂਦੀਆਂ ਸੀ, ਕੋਈ ਨਾ ਕੋਈ ਭਰਤੀ ਦੇ ਦਿੰਦੀਆਂ ਸੀ। ਕਾਂਗਰਸ ਦੇ ਵੇਲੇ ਪੰਜ ਸਾਲਾਂ ਦੇ ਵਿੱਚ ਤਿੰਨ ਚਾਰ ਭਰਤੀਆਂ ਮਾਸਟਰ ਕੇਡਰ ਦੀਆਂ ਆਈਆਂ, ਪਚਵੰਜਾ ਪਰਸੈਂਟ ਸਾਡੀ ਰੱਦ ਕੀਤੀ, ਬੇਤੁਕੀ ਜਿਹੜੀ ਨਵੇਂ ਸਰਵਿਸ ਨਿਯਮਾਂ ਦੇ ਵਿੱਚ ਪੰਜਾਬ ਸਰਕਾਰ ਨੇ ਲਾਗੂ ਕੀਤੀ ਸੀ ਉਹ ਰੱਦ ਕੀਤੀ। ਤੇ ਇਸ ਸਰਕਾਰ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ, ਇੱਕ ਵੀ ਇਸ਼ਤਿਹਾਰ ਨਹੀਂ ਦਿੱਤਾ। ਕਿਸੇ ਮਾੜੇ ਹਾਲਾਤ ਪੁਰਾਣੀਆਂ ਸਰਕਾਰਾਂ ਦੇ ਮੁਕਾਬਲੇ ਇਹ ਸਾਢੇ ਤਿੰਨ ਸਾਲਾਂ ਦੇ ਵਿੱਚ ਹੋਏ ਹੈ। ਨਾ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ ਲਗਾਤਾਰ ਰੱਦ ਹੋ ਜਾਂਦੀਆਂ ਰਹਿੰਦੀਆਂ ਨੇ, ਚੰਡੀਗੜ੍ਹ ਜਾ ਕੇ ਬੇਰੁਜ਼ਗਾਰ ਮੁੜਦੇ ਨੇ, ਕੋਈ ਭਰਤੀ ਨਹੀਂ ਦਿੱਤੀ ਜਾ ਰਹੀ। ਤਾਂ ਕਰਕੇ ਅਸੀਂ ਇਹ ਲੁਧਿਆਣੇ 'ਚ ਵੀ ਸਾਨੂੰ ਕਰਨਾ ਪਿਆ। ਜੇ ਲੁਧਿਆਣੇ ਤੋਂ ਬਾਅਦ ਜੂਨ ਤੋਂ ਬਾਅਦ ਕੀਤਾ ਹੁੰਦਾ, ਪੰਦਰਾਂ ਜੂਨ ਲੁਧਿਆਣੇ ਕਰਕੇ ਆ, ਦੋ ਢਾਈ ਮਹੀਨਿਆਂ ਦੇ ਵਿੱਚ ਤਾਂ ਅੱਜ ਸੰਗਰੂਰ ਨਾ ਆਉਣਾ ਪੈਂਦਾ, ਬਾਰ-ਬਾਰ ਮੁੱਖ ਮੰਤਰੀ ਦੀ ਕੋਠੀ ਨਾ ਆਉਣਾ ਪੈਂਦਾ ਜੀ।
ਮੁੱਖ ਮੰਤਰੀ ਸਾਹਿਬ ਮਿਲਦੇ ਨੇ ਜਾਂ ਨਹੀਂ ਮਿਲਦੇ?
ਉਹ ਤਾਂ ਵਿਧਾਇਕਾਂ ਨੂੰ ਵੀ ਨਹੀਂ ਮਿਲਦੇ, ਉਹ ਤਾਂ ਮੈਨੂੰ ਲੱਗਦਾ ਮੁੱਖ ਮੰਤਰੀ ਤਾਂ ਇਕੱਲੇ ਆਪਦੇ ਉਹਨਾਂ ਚਹੇਤਿਆਂ ਨੂੰ ਹੀ ਮਿਲਦੇ ਨੇ। ਪੰਜਾਬ ਦੇ ਲੋਕ ਤਾਂ ਤਰਸਦੇ ਐ। ਪੰਜਾਬ ਦੇ ਅੱਜ ਤੱਕ ਇੱਕ ਵੀ ਵੀਡੀਓ ਫੋਟੋ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਮੰਤਰੀ ਨੇ ਸ਼ੇਅਰ ਕਰ ਦੇਣ ਕਿ ਪੰਜਾਬ ਦੇ ਲੋਕਾਂ ਦੇ ਨਾਲ ਬੈਠ ਕੇ, ਖਾਸ ਕਰਕੇ ਬੇਰੁਜ਼ਗਾਰਾਂ ਦੇ ਨਾਲ ਮੀਟਿੰਗ ਕੀਤੀ ਹੋਵੇ, ਜਿਨ੍ਹਾਂ ਬੇਰੁਜ਼ਗਾਰਾਂ ਨੂੰ ਕਹਿੰਦੇ ਸੀ ਅਸੀਂ ਤਾਂ ਤੁਹਾਡੇ ਮਸਲੇ ਹੱਲ ਕਰ ਦਿਆਂਗੇ, ਕਿਸੇ ਦੀ ਪੱਗ ਨਹੀਂ ਲਹਿਣੀ, ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਟੈਂਕੀ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਤੁਹਾਡੀਆਂ ਜਿਹੜੀਆਂ ਮੰਗਾਂ ਨੇ ਸਾਰੀਆਂ ਜਾਇਜ਼ ਹੈ, ਤੁਹਾਡੀਆਂ ਮਾਸਟਰਾਂ ਦੀਆਂ ਭਰਤੀਆਂ ਹਰੇਕ ਸਾਲ ਕੈਲੰਡਰ ਬਣ ਕੇ ਹੋ ਜੂਗੀ। ਸਾਢੇ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਭਰਤੀ ਨਹੀਂ ਆਈ। ਤਾਂ ਉਹ ਸਾਰਾ ਕੁਝ ਉਲਟ ਹੋਇਆ ਹੈਗਾ ਜਿਵੇਂ ਉਦੋਂ ਕਿਹਾ ਜਾਂਦਾ ਸੀ ਜੀ।
ਫਿਰ ਜਿਹੜੀਆਂ ਉਹ ਕਿਹੜੀਆਂ ਨੌਕਰੀਆਂ ਜਿਹੜੀਆਂ ਕਹਿੰਦੇ ਨੇ ਕਿ ਅਸੀਂ ਦਿੱਤੀਆਂ ਨੌਕਰੀਆਂ, ਹੋਰਨਾਂ ਸੂਬਿਆਂ ਦੇ ਵਿੱਚ ਦੀਆਂ ਸਟੇਜਾਂ ਤੇ ਜਾ ਕੇ ਆਪਣੀਆਂ ਸਪੀਚਾਂ ਦੇ ਵਿੱਚ, ਇੰਟਰਵਿਊਆਂ ਦੇ ਵਿੱਚ ਕਿ ਜਿੰਨੀਆਂ ਨੌਕਰੀਆਂ ਮੈਂ ਦਿੱਤੀਆਂ ਸੱਤਰਾਂ ਪਝੱਤਰਾਂ ਸਾਲਾਂ 'ਚ, ਪਿਛਲੀਆਂ ਸਰਕਾਰਾਂ ਰਹੀਆਂ, ਅਕਾਲੀ ਕਾਂਗਰਸ ਜਿਹੜੀ ਵੀ ਰਹੀ, ਉਹਨਾਂ ਵੱਲੋਂ ਦਿੱਤੀਆਂ ਨਹੀਂ ਗਈਆਂ।
ਇਹੀ ਅਸੀਂ ਲੁਧਿਆਣੇ ਦੀ ਜਿਮਨੀ ਚੋਣ ਤੇ ਕਿਹਾ ਸੀ ਕਿ ਜੇ ਸੱਠ ਸੱਠ ਹਜ਼ਾਰ ਨੌਕਰੀਆਂ ਦੇਤੀਆਂ, ਪੰਜਾਹ ਦੇਤੀਆਂ, ਉਹਨਾਂ ਨੂੰ ਲਿਆ ਕੇ ਸੰਗਰੂਰ ਤੁਸੀਂ ਲੁਧਿਆਣੇ ਲੋਕਾਂ ਦੇ ਸਾਹਮਣੇ ਖੜੇ ਕਰ ਦਿਓ ਕਿ ਇਹ ਇਹਨਾਂ ਨੂੰ ਨੌਕਰੀਆਂ ਮਿਲੀਆਂ ਹੋਈਆਂ ਨੇ। ਉਨਾਹਠ ਚੁਰਾਨਵੇਂ ਪਿਛਲੀਆਂ ਭਰਤੀਆਂ ਲਮਕ ਰਹੀਆਂ, ਤੇਈ ਚੌਂਹਠ ਲਮਕ ਰਹੀਆਂ, ਇਕਤਾਲੀ ਇਕਾਹਠ ਤੇ ਅਜੇ ਕੁਝ ਪੋਸਟਾਂ ਲਮਕ ਰਹੀਆਂ, ਨਵਾਂ ਇੱਕ ਵੀ ਇਸ਼ਤਿਹਾਰ ਨਹੀਂ ਦਿੱਤਾ। ਪਿਛਲੀਆਂ ਭਰਤੀਆਂ ਨੂੰ ਸਾਢੇ ਤਿੰਨ ਸਾਲਾਂ ਦੇ ਵਿੱਚ ਜੇ ਕੰਪਲੀਟ ਨਹੀਂ ਕੀਤਾ, ਕਦੇ ਦੋ ਸੌ ਨੂੰ, ਕਿਤੇ ਸੌ ਨੂੰ, ਪੰਜਾਹ ਨੂੰ ਨਿਯੁਕਤੀ ਪੱਤਰ ਦੇਤੇ, ਤਾਂ ਇਹ ਬਹੁਤ ਵੱਡੀ ਬੇਸ਼ਰਮੀ ਤੇ ਲਾਹਨਤ ਵਾਲੀ ਗੱਲ ਹੈ ਕਿ ਤੁਸੀਂ ਸਾਢੇ ਤਿੰਨ ਸਾਲਾਂ ਦੇ ਵਿੱਚ ਪਿਛਲੀ ਭਰਤੀ ਨਹੀਂ ਕੰਪਲੀਟ ਕਰ ਸਕੇ, ਨਵਾਂ ਇਸ਼ਤਿਹਾਰ ਦੇਣਾ ਪਰੇ ਰਿਹਾ। ਮੰਨ ਲਓ ਕਿ ਅੱਜ ਤੋਂ ਬਾਅਦ ਇਸ਼ਤਿਹਾਰ ਫੌਰੀ ਵੀ ਆ ਜਾਂਦਾ ਤੇ ਡੇਢ ਸਾਲਾਂ ਦੇ ਵਿੱਚ ਕੀ ਆਸ ਕੀਤੀ ਜਾ ਸਕਦੀ ਹੈ ਕਿ ਉਹ ਭਰਤੀਆਂ ਕੰਪਲੀਟ ਕੀਤੀਆਂ ਜਾਣਗੀਆਂ? ਅਦਾਲਤਾਂ ਦੇ ਵਿੱਚ ਜਿਉਂ ਦੀ ਤਿਉਂ ਕੇਸ ਲਟਕਦੇ ਆ। ਪਿਛਲੀਆਂ ਸਰਕਾਰਾਂ ਦੇ ਵੇਲੇ ਬਹੁਤ ਵੱਡੇ ਸਵਾਲ ਚੱਕਦੇ ਸੀ ਮੁੱਖ ਮੰਤਰੀ ਭਗਵੰਤ ਮਾਨ ਬਤੌਰ ਸੰਸਦ ਮੈਂਬਰ, ਸੀਐਮ ਬਣਨ ਤੋਂ ਬਾਅਦ ਵੀ, ਕਿ ਸਰਕਾਰਾਂ ਦਾ ਜਿਹੜਾ ਨਿਆਂਇਕ ਢਾਂਚਾ, ਕਾਨੂੰਨੀ ਢਾਂਚਾ, ਇਹਨੂੰ ਮਜ਼ਬੂਤ ਨਹੀਂ ਕੀਤਾ ਜਾ ਰਿਹਾ, ਅਦਾਲਤਾਂ ਦੇ ਵਿੱਚ ਕੇਸ ਰੁਲਦੇ ਆ। ਸਾਡੀ ਸਰਕਾਰ ਬਣਨ ਤੇ ਪਹਿਲੇ ਮਹੀਨੇ ਦੇ ਵਿੱਚ ਅਦਾਲਤਾਂ ਦੇ ਵਿੱਚ ਲਟਕਦੀਆਂ ਭਰਤੀਆਂ ਨੂੰ ਕੱਢ ਕੇ ਲਿਆਵਾਂਗੇ। ਗਿਆਰਾਂ ਅਠਵੰਜਾ ਦੁਬਾਰੇ ਰੱਦ ਕਰਤੀ, ਸੁਪਰੀਮ ਕੋਰਟ ਜਾਣਾ ਪੈ ਰਿਹਾ। ਈਟੀਟੀ ਦੀਆਂ ਤੇਈ ਚੌਂਹਠ ਛਿਆਹਠ ਪੈਂਤੀ ਉਨਾਹਠ ਚੁਰਾਨਵੇਂ ਦਾ ਉਹੀ ਹਾਲ ਹੈ। ਨਵੀਂ ਮਾਸਟਰ ਕੇਡਰ ਦੀ ਇੱਕ ਵੀ ਭਰਤੀ ਨਹੀਂ ਕੀਤੀ, ਐਨਟੀਟੀ ਦੀ ਇੱਕ ਵੀ ਭਰਤੀ ਨਹੀਂ ਕੀਤੀ, ਲੈਕਚਰਾਰ ਦੀਆਂ ਭਰਤੀਆਂ ਰੱਦ ਕਰਤੀਆਂ, ਨਵੀਆਂ ਦੇਣੀਆਂ ਪਰੇ ਰਹੀਆਂ। ਤਾਂ ਸਾਨੂੰ ਤਾਂ ਇਹੀ ਹੈ ਕਿ ਸਾਡੇ ਨਾਲ ਬੈਠ ਕੇ ਡਿਬੇਟ ਕਰ ਲੈਣ, ਆ ਤੁਹਾਡੇ ਮੀਡੀਆ ਤੇ ਜਿਹੜਾ ਉਹਨਾਂ ਦਾ ਮੀਡੀਆ ਉਹਦੇ ਤੇ ਕਰ ਲੈਣ, ਸਾਨੂੰ ਹਰਾ ਦੇਣ। ਅਸੀਂ ਪੰਜਾਬ ਦੀ ਜਨਤਾ ਦੇ ਸਾਹਮਣੇ ਮੀਡੀਆ 'ਚ ਖੜ੍ਹ ਕੇ ਮਾਫੀ ਮੰਗਾਂ ਕਿ ਅਸੀਂ ਗਲਤ ਸੀ, ਪੰਜਾਬ ਸਰਕਾਰ ਨੇ ਆਪਣੇ ਚੋਣ ਵਾਅਦੇ ਪੂਰੇ ਕੀਤੇ ਆ। ਆਮ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ, ਆਮ ਲੋਕ ਝਾਂਸੇ 'ਚ ਆ ਜਾਂਦੇ ਆ। ਜਿਹੜੇ ਉਸ ਖੇਤਰ ਦੇ ਵਿੱਚ ਨੇ ਉਹਨਾਂ ਨੂੰ ਪਤਾ ਹੈ ਕਿ ਸਿੱਖਿਆ ਦੇ ਵਿੱਚ ਕਿਹੜੀ ਕ੍ਰਾਂਤੀ ਆਈ ਹੈ, ਸਿਹਤ ਦੇ ਵਿੱਚ ਕਿਹੜੀ ਕ੍ਰਾਂਤੀ ਆਈ ਹੈ। ਸਿਰਫ ਕੂਚੀਆਂ ਵੱਜ ਕੇ ਰੰਗ ਕੀਤਾ ਗਿਆ।
ਫਿਰ ਉਹ ਕਿਹੜੇ ਸਵਾਲ ਨੇ ਜਿਨ੍ਹਾਂ ਤੋਂ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ? ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮਿਲਦੇ ਨਹੀਂ, ਉਹ ਤਾਂ ਆਪਣੇ ਵਿਧਾਇਕਾਂ ਵਿਧਾਇਕਾਂ ਨੂੰ ਤੱਕ ਨੂੰ ਨਹੀਂ ਮਿਲਦੇ, ਹੋਰਨਾਂ ਨੂੰ ਮਿਲਣਾ, ਆਮ ਲੋਕਾਂ ਨੂੰ ਮਿਲਣਾ ਬਹੁਤ ਦੂਰ ਦੀ ਗੱਲ ਆ। ਹੁਣ ਕਿਹੜੀ ਚੀਜ਼ ਆ ਜਿਹਦਾ ਡਰ ਮਨ ਦੇ ਵਿੱਚ ਬੈਠਿਆ ਹੋਇਆ ਕਿ ਕਿਤੇ ਲੋਕ ਆਹ ਸਵਾਲ ਮੇਰੇ ਮੈਨੂੰ ਨਾ ਕਰ ਦੇਣ, ਜਾਂ ਬੇਰੁਜ਼ਗਾਰ ਆਹ ਸਵਾਲ ਨਾ ਕਰ ਦੇਣ, ਜਾਂ ਜੋ ਹੱਕ ਮੰਗਣ ਵਾਲੇ ਲੋਕ ਆ ਉਹ ਆਹ ਸਵਾਲ ਨਾ ਕਰ ਦੇਣ, ਕਿਹੜੀ ਗੱਲ ਦਾ ਡਰ ਹੈ?
ਇਹੀ ਕਿ ਅਸੀਂ ਕਿਹਾ ਸੀ ਭਰਤੀਆਂ ਕਰਾਂਗੇ, ਅਸੀਂ ਤੁਹਾਡੀ ਉਮਰਾਂ ਦੀ ਛੋਟ ਦੇ ਦਿਆਂਗੇ, ਅਸੀਂ ਪਚਵੰਜਾ ਪਰਸੈਂਟ ਰੱਦ ਕਰ ਦਿਆਂਗੇ, ਅਸੀਂ ਬਦਲਾਅ ਲਿਆਵਾਂਗੇ, ਅਸੀਂ ਵਿਦੇਸ਼ਾਂ ਨੂੰ ਸੱਦ ਕੇ ਨੌਕਰੀਆਂ ਦੇ ਦਾਂਗੇ। ਇੱਥੇ ਸਾਡੇ ਨੌਜਵਾਨ ਖੁਦਕੁਸ਼ੀਆਂ ਕਰਦੇ ਆ, ਕੱਚਾ ਅਧਿਆਪਕ ਖੁਦਕੁਸ਼ੀ ਕਰ ਗਿਆ ਸੰਗਰੂਰ ਮੁੱਖ ਮੰਤਰੀ ਦੇ ਕੋਠੀ ਤੋਂ ਬਿਲਕੁਲ ਦੋ ਚਾਰ ਦਸ ਕਿਲੋਮੀਟਰ ਤੇ ਹੀ। ਇਹ ਸਵਾਲ ਜਦੋਂ ਜਨਤਾ 'ਚ ਜਾ ਕੇ ਅਸੀਂ ਖੜਾਂਗੇ ਨਾ, ਕਿਉਂਕਿ ਇੱਕ ਵੀ ਚੋਣ ਜੇ ਕਿਹਾ ਜਾਂਦਾ ਸੀ ਕਿ ਪਿਛਲੀਆਂ ਸਰਕਾਰਾਂ ਵਾਲੇ ਭੱਜਦੇ ਆ, ਠੀਕ ਹੈ, ਪਿਛਲੀਆਂ ਸਰਕਾਰਾਂ ਵਾਲੇ ਲੱਖ ਮਾੜੇ ਸੀ, ਅਕਾਲੀ ਭਾਜਪਾ ਸਰਕਾਰ ਨੇ ਪੰਜਾਬ ਦਾ ਬੇੜਾ ਤਬਾਹ ਕੀਤਾ, ਕਾਂਗਰਸ ਨੇ ਉਸ ਤੋਂ ਬਦਤਰ ਹਾਲਾਤ ਕੀਤੇ ਹੈ, ਪਰ ਕਿਤੇ ਨਾ ਕਿਤੇ ਲੋਕਾਂ 'ਚ ਜਾ ਕੇ ਵੀ ਖੜ ਜਾਂਦੇ ਸੀ। ਤੇ ਅੱਜ ਜੇ ਇੰਨੇ ਹੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਹੋਵੇ, ਕੰਮਾਂ ਨੂੰ ਲੈ ਕੇ ਲੋਕਾਂ 'ਚ ਜਾ ਕੇ ਖੜ ਜਾਣ। ਜਿੱਥੇ ਕਿਤੇ ਦੁੱਖਦਾਈ ਘਟਨਾਵਾਂ ਵੀ ਵਾਪਰ ਜਾਂਦੀਆਂ ਪਿੱਛੇ ਹੜ੍ਹਾਂ ਦੇ ਦੌਰਾਨ ਵੀ, ਤਾਂ ਉੱਥੇ ਆਪਣੀਆਂ ਸਖਤ ਸੁਰੱਖਿਆ ਫੋਰਸਾਂ ਨਾਲ ਲੈ ਕੇ ਜਾਣਾ ਪੈ ਰਿਹਾ ਕਿ ਲੋਕ ਸਾਨੂੰ ਘੇਰ ਕੇ, ਜਿਵੇਂ ਇਹ ਕਹਿੰਦੇ ਸੀ ਡਲਾ ਤੋਂ ਡਲਾ ਹੁੰਦਾ ਹੈ, ਵੀ ਸਾਡੇ ਨਾਲ ਕਿਤੇ ਉਹ ਗੱਲ ਨਾ ਹੋ ਜੇ, ਸਾਨੂੰ ਘੇਰ ਕੇ ਸਵਾਲ ਨਾ ਪੁੱਛ ਲੈਣ। ਸਵਾਲ ਸੁਣਨਾ ਨਹੀਂ ਚਾਹੁੰਦੇ, ਉਹਦੀ ਕਿਹਾ ਜਾਂਦਾ ਤੂੰ ਤਾਂ rmb ਵਾਲਾ ਤਾਂ ਨਹੀਂ ਕਿਤੇ, ਤੂੰ ਫਲਾਣੇ ਚੈਨਲ ਵਾਲਾ ਤਾਂ ਨਹੀਂ ਕਿਤੇ ਜਿਹੜਾ ਸਵਾਲ ਕਰਦਾ। ਤਾਂ ਮਤਲਬ ਕਿ ਜੇ ਉਹਨਾਂ ਦੀ ਕਾਰਗੁਜ਼ਾਰੀ ਤੇ ਤੁਸੀਂ ਸਵਾਲ ਚੱਕਦੇ ਹੋ ਤਾਂ ਤੁਸੀਂ ਉਹਨਾਂ ਦੇ ਵਿਰੋਧੀ ਹੋ। ਜਿੱਥੇ ਕਿਤੇ ਉਹਨਾਂ ਦੇ ਨਾਲ ਸੰਬੰਧਿਤ ਜੈਸ ਕਰਨ ਵਾਲੇ ਹੈ ਤਾਂ ਉਹ ਠੀਕ ਹੈ। ਇਹ ਸਾਰੀਆਂ ਗੱਲਾਂ ਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ, ਤਾਂ ਕਰਕੇ ਲੋਕਾਂ 'ਚ ਨਾ ਕੋਈ ਮੰਤਰੀ ਜਾ ਰਿਹਾ ਨਾ ਵਿਧਾਇਕ ਜਾ ਰਿਹਾ। ਅਸੀਂ ਵਾਰ-ਵਾਰ ਚੈਲੰਜ ਕਰਦੇ ਹਾਂ ਕਿ ਆ ਕੇ ਖੜ ਕੇ ਦੇਖੋ, ਜਨਤਕ ਡਿਬੇਟ ਕਰਾ ਲਓ, ਜਿੱਥੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵੋਟਰ ਸਪੋਰਟਰ ਖੜੇ ਹੋਣ, ਉਹਨਾਂ ਦੇ ਮੰਤਰੀ ਵਿਧਾਇਕ ਅਫਸਰਸ਼ਾਹੀ ਖੜੀ ਹੋਵੇ, ਸਾਨੂੰ ਉੱਥੇ ਹਰਾ ਦੇਣ, ਅਸੀਂ ਮੰਨ ਮੰਨ ਲਾਂਗੇ। ਸੋਸ਼ਲ ਮੀਡੀਆ ਤੇ ਅਸੀਂ ਮੀਡੀਆ 'ਚ ਮਾਫੀ ਮੰਗਾਂਗੇ ਕਿ ਦੇਖੋ ਜੀ ਮਾਸਟਰ ਤਾਂ ਇੰਨੇ ਇਸ਼ਤਿਹਾਰ ਦਿੱਤੇ, ਦੇਖੋ ਜੀ ਈਟੀਟੀ ਦਾ ਇੰਨੀ ਭਰਤੀ ਦਿੱਤੀ, ਲੈਕਚਰਾਰ ਦੀ ਤਾਂ ਇੰਨੀ ਭਰਤੀ ਦਿੱਤੀ, ਜਿਹੜਾ ਆਰਟ ਐਂਡ ਕਰਾਫਟ ਦੀਆਂ ਤਾਂ ਇੰਨੀਆਂ ਭਰਤੀਆਂ ਦੇਤੀਆਂ, ਉਮਰ ਹੱਥ ਛੋੜ ਦੇਤੀ, ਪਚਵੰਜਾ ਪਰਸੈਂਟ ਤਾਂ ਰੱਦ ਕਰਤੀ, ਅਸੀਂ ਮਾਫੀਆਂ ਮੰਗ ਲਾਂਗੇ। ਤਾਂ ਕਰਕੇ ਕਿ ਅਸਲ 'ਚ ਜਵਾਬ ਨਹੀਂ ਕੋਈ ਕਿਸੇ ਵੀ ਖੇਤਰ ਦੇ ਵਿੱਚ। ਤਿੰਨ ਸੌ ਕਰੋੜ ਰੁਪਏ ਦਾ ਵੱਡਾ ਸਾਰਾ ਪ੍ਰੋਜੈਕਟ ਰੱਖ ਕੇ ਕੱਲਾ ਸੋਸ਼ਲ ਮੀਡੀਆ 'ਚ ਲੋਕਾਂ ਨੂੰ, ਲੋਕਾਂ ਦੇ ਦਿਮਾਗ 'ਚ ਇਹ ਦੱਸਿਆ ਜਾ ਰਿਹਾ ਸਾਲਾਨਾ ਕਿ ਇੰਨਾ ਪੰਜਾਬ ਦੇ ਵਿੱਚ ਵਿਕਾਸ ਹੋ ਗਿਆ। ਬਾਰ-ਬਾਰ ਇੱਕ ਦਿਮਾਗ 'ਚ ਲੋਕਾਂ ਦੀ ਗੱਲ ਵੱਜੀ ਲਾਵੇ, ਵੱਡੇ ਵੱਡੇ ਫਲੈਕਸ ਬੋਰਡ ਜਿਵੇਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਕਾਂਗਰਸ ਨੇ ਲਾਏ ਸੀ, ਉਵੇਂ ਲਾ ਕੇ ਅਸੀਂ ਲੋਕਾਂ ਦੇ ਦਿਮਾਗ 'ਚ ਇਹ ਗੱਲ ਜਚਾ ਦਈਏ, ਪਰ ਪੈਰਲਲ ਅਸੀਂ ਲੋਕਾਂ ਦੇ ਦਿਮਾਗ 'ਚ ਇਹ ਵੀ ਜਚਾ ਰਹੇ ਹਾਂ ਕਿ ਇਹ ਸਾਰਾ ਕੁਝ ਨਕਲੀ ਹੈ।
ਅੱਜ ਵੀ ਫਿਰ ਮੁੱਖ ਮੰਤਰੀ ਸਾਹਿਬ ਦੇ ਸ਼ਹਿਰ ਹੋਏ, ਮੁੱਖ ਮੰਤਰੀ ਸਾਹਿਬ ਨੂੰ ਵੀ ਇਨਵਾਈਟ ਕਰ ਦੇਣਾ ਸੀ ਇਸ ਦੁਸ਼ਹਿਰੇ ਤੇ, ਚਾਹੇ ਸਰੋਤੇ ਦੇ ਰੂਪ ਦੇ ਵਿੱਚ ਹੀ ਕਰ ਦਿੰਦੇ।
ਮੈਨੂੰ ਲੱਗਦਾ ਕਿ ਨੈਤਿਕ ਤੌਰ ਤੇ ਉਹਨਾਂ ਨੂੰ ਹੀ ਸਵਾਗਤ ਕਰਨਾ ਚਾਹੀਦਾ ਸੀ। ਉਹਨਾਂ ਦਾ ਸ਼ਹਿਰ ਆ, ਉਹਨਾਂ ਦਾ ਜਿਵੇਂ ਕਹਿੰਦੇ ਸੀਗੇ ਕਿ ਸਾਡਿਆਂ ਪਿਛਲੀਆਂ ਸਰਕਾਰਾਂ ਨੂੰ ਬਹੁਤ ਮਾੜਾ ਕਿਹਾ ਜਾਂਦਾ, ਸਾਡੇ ਨਾਲ ਬੜਾ ਉੱਥੇ ਸਾਡੇ ਤੇ ਜ਼ਬਰ ਹੁੰਦਾ ਸੀ। ਮੈਨੂੰ ਲੱਗਦਾ ਕਿ ਜਦੋਂ ਉਹਨਾਂ ਤੱਕ ਕਿਸੇ ਨਾ ਕਿਸੇ ਤਰੀਕੇ ਇਹ ਗੱਲ ਪਹੁੰਚ ਗਈ ਹੋਣੀ ਹੈ ਕਿ ਅੱਜ ਦੇ ਰਾਵਣ ਸਾਨੂੰ ਸਮਝ ਰਹੇ ਆ ਬੇਰੁਜ਼ਗਾਰ, ਤਾਂ ਉਹਨਾਂ ਨੂੰ ਹੀ ਬਣਦਾ ਸੀ ਕਿ ਸਾਨੂੰ ਕਨਵਿੰਸ ਕਰਵਾਉਂਦੇ ਕਿ ਅਸਲ 'ਚ ਅਸੀਂ ਰਾਵਣ ਨਹੀਂ ਆ, ਇਹ ਸਾਡੀਆਂ ਮਜਬੂਰੀਆਂ ਨੇ। ਤਾਂ ਜਿਵੇਂ ਕਿਹਾ ਜਾਂਦਾ ਸੀ, ਉਹ ਸਵਾਗਤ ਕਰਦੇ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਦਾ ਜਿਨ੍ਹਾਂ ਨੇ ਸਾਰਾ ਕੁਝ ਬਣਾਉਣਾ ਹੈ, ਹਰੇਕ ਖੇਤਰ ਦੇ ਵਿਅਕਤੀ ਪੈਦਾ ਕਰਨੇ ਆ ਕਿ ਤੁਸੀਂ ਸਾਡੇ ਸਮਾਜ ਦਾ ਸਤਿਕਾਰਯੋਗ ਵਰਗ ਹੋ, ਆਓ ਅਸੀਂ ਤੁਹਾਡਾ ਸਵਾਗਤ ਕਰਦੇ। ਤੇ ਮੈਨੂੰ ਲੱਗਦਾ ਕਿ ਸਾਨੂੰ ਤਾਂ ਇਹ ਕਹਿਣੇ ਨਹੀਂ ਚਾਹੀਦਾ ਸੀ, ਸਗੋਂ ਅਸੀਂ ਤਾਂ ਇਸ ਵਾਰ ਪਾਸਾ ਕੀਤਾ ਕਿ ਕੋਠੀ ਨਾ ਜਾਈਏ, ਸਾਈਡ ਤੇ ਖੜ ਕੇ ਗੱਲ ਕਰਕੇ ਦੇਖਦੇ ਹਾਂ ਕੀ ਉਹਨੂੰ ਇਸ ਗੱਲ ਦੀ ਚਿੜ ਹੁੰਦੀ ਹੋਵੇ ਕਿ ਕੋਠੀ ਅੱਗੇ ਆ ਕੇ ਮੇਰੇ ਰੋਸ ਪ੍ਰਦਰਸ਼ਨ ਕਰਦੇ ਆ। ਤਾਂ ਅਸੀਂ ਤਾਂ ਅੱਜ ਦੂਰ ਬੈਠੇ ਆ, ਇੱਥੇ ਆ ਕੇ ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਸੰਪਰਕ ਕਰਦੇ, ਪਰੰਤੂ ਸਾਢੇ ਤਿੰਨ ਸਾਲਾਂ 'ਚ ਕੋਈ ਮੀਟਿੰਗ ਨਹੀਂ ਕੀਤੀ ਤੇ ਅੱਜ ਵੀ ਅਸੀਂ ਸਾਡੇ ਖਾਲੀ ਹੱਥ ਨੇ। ਤਾਂ ਲੋਕਾਂ ਨੂੰ ਇਹ ਦੱਸ ਕੇ ਜਾਵਾਂਗੇ ਕਿ ਅੱਜ ਦਾ ਰਾਵਣ ਕੌਣ ਹੈ ਜੀ।
ਤੇ ਫਿਰ ਇਹ ਰਾਵਣ ਨੂੰ ਫੂਕ ਕੇ ਕੀ ਸਿੱਟਾ ਕੀ ਨਿਕਲਣ ਵਾਲਾ ਹੈ, ਕੀ ਮੰਨਦੇ ਹੋ?
ਸਿੱਟਾ ਇਹੀ ਸਿੱਟਾ ਕਿ ਜੇ ਇਹੀ ਹਾਲਾਤ ਰਹੇ ਤਾਂ ਦੀਵਾਲੀ ਵੀ ਆਉਂਦੀ ਹੈ, ਲੋਹੜੀ ਵੀ ਆਉਂਦੀ ਹੈ, ਛੱਬੀ ਜਨਵਰੀ ਵੀ ਆਉਂਦਾ, ਹਜੇ ਡੇਢ ਸਾਲ ਪਏ ਹੈ। ਪਹਿਲੇ ਦੋ ਤਿੰਨ ਸਾਲ ਤੁਹਾਨੂੰ ਅਸੀਂ ਨਰਮਾਈ ਨਾਲ ਦੱਸਤਾ, ਮਿੰਨਤਾਂ ਤਰਲੇ ਕਰਕੇ ਦੱਸਤਾ ਕਿ ਲੋਕ ਪੰਜਾਬ ਦੇ ਤੁਹਾਡੇ ਮਿੰਨਤਾਂ ਤਰਲੇ ਕਰਦੇ ਆ ਜਿਨ੍ਹਾਂ ਨੇ ਤੁਹਾਨੂੰ ਸੱਤਾ ਸੌਂਪੀ ਹੈ, ਤਾਂ ਫਿਰ ਅਗਲਾ ਡੇਢ ਸਾਲ ਪਿਆ, ਉਹ ਫਿਰ ਦੂਜਾ ਰਸਤਾ ਵੀ ਹੁੰਦਾ, ਜਿਵੇਂ ਆਪ ਹੀ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।